SYL ਨਾ ਨਿਕਲੀ ਹੈ, ਨਾ ਇਹ ਨਿਕਲਣੀ ਹੈ, ਨਾ ਲੋਕਾਂ ਨੇ ਨਿਕਲਣ ਦੇਣੀ ਹੈ।
ਅਸੀਂ ਜ਼ਮੀਨ ਬਚਾ ਗਏ ਹਾਂ। ਦਿੱਲੀ ਦੇ ਵਿੱਚ ਇੱਕ ਸਾਲ ਮੋਰਚਾ ਲਾ ਕੇ ਅਸੀਂ ਪਾਣੀ ਨੂੰ ਬਚਾਉਣ ਵਾਸਤੇ 18 ਤਰੀਕ ਨੂੰ ਮੋਰਚਾ ਲਾ ਰਹੇ ਹਾਂ ਤੇ ਜਿਹੜਾ ਪੰਜਾਬ ਦਾ ਪਾਣੀ ਸਾਡਾ ਦੂਜਿਆਂ ਸੂਬਿਆਂ ਨੂੰ ਮੁਫਤ ਦੇ ਵਿੱਚ ਜਾ ਰਿਹਾ, ਰਾਜਸਥਾਨ ਨੂੰ ਜਾ ਰਿਹਾ, ਦਿੱਲੀ ਨੂੰ ਜਾ ਰਿਹਾ,
ਇਹ ਸੇਧਾ ਤੱਕੜਾ ਹੈ। ਇਹਨੂੰ ਕੇਂਦਰ ਸਰਕਾਰ ਵਾਲੇ ਹਰ ਵੇਲੇ ਜਦ ਵੀ ਉਹ ਛੇੜਦੇ ਆ, ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ ਛੇੜਦੇ ਆ। ਨੀਅਤ ਇਸ ਵੇਲੇ ਦੀ ਸਰਕਾਰ ਦੀ ਵੀ ਸਾਫ਼ ਨਹੀਂ, ਇਸ ਕਰਕੇ ਅਸੀਂ ਉਹਦਾ ਵਿਰੋਧ ਕਰਾਂਗੇ।
ਕਿਸ ਤਰ੍ਹਾਂ ਦੇ ਦਿਓ ਕਿ ਇਹ ਮੀਟਿੰਗ ਦੇ ਅੱਜ ਕੀ ਕੁਝ ਰਹਿਣ ਵਾਲਾ ਹੈ?
ਹਰਿਆਣੇ ਨਾਲ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਫੈਸਲੇ ਮੁਤਾਬਕ ਉਹਦਾ ਪਾਣੀ ਜਿਹੜਾ
ਕਿਆ ਮੁੱਦੇ ਚੱਕ ਸਕਣਗੇ ਮੁੱਖ ਮੰਤਰੀ Bhagwant Mann?
ਮੁੱਖ ਮੰਤਰੀ ਜਿਹੜਾ ਸਟੈਂਡ ਜੋ ਪ੍ਰੈਸ ਤੋਂ ਪਤਾ ਲੱਗਦਾ ਉਹ ਗਲਤ ਲੈ ਰਹੇ ਨੇ, ਟ੍ਰਿਬਿਊਨਲ ਦੀ ਮੰਗ ਕਰ ਰਹੇ ਨੇ।
ਅੱਗੇ ਵੱਧ ਵਗ ਰਿਹਾ ਵਾ। ਹਰਿਆਣਾ ਦੋ ਜਿਹੜੀਆਂ ਜਮਨਾ ਤੇ ਹੋਰ ਸਰਸਵਤੀ ਨਦੀਆਂ ਦਾ ਦੋ ਨਦੀਆਂ ਦਾ ਪਾਣੀ ਹਰਿਆਣਾ ਜਿਹੜਾ ਵਾ ਸਾਡੇ ਪੰਜਾਬ ਤੋਂ ਵੱਧ ਲੈ ਰਿਹਾ।
ਟ੍ਰਿਬਿਊਨਲ ਤਾਂ ਹੁੰਦਾ ਜੇ ਕਿ ਇੰਟਰਸਟੇਟ ਰਿਵਰਸ ਹੋਣ, ਸਾਡੇ ਤਾਂ ਇੰਟਰਸਟੇਟ ਰਿਵਰਸ ਨਹੀਂ, ਇਸ ਕਰਕੇ ਟ੍ਰਿਬਿਊਨਲ ਦਾ ਮਤਲਬ ਹੋਰ ਪਾਣੀ ਦੇਣਾ, ਇਹ ਗਲਤ ਸਟੈਂਡ ਲੈ ਰਿਹਾ।
ਜੇ ਅੱਜ ਪੰਜਾਬ ਦੇ ਪਾਣੀਆਂ ਨਾਲ ਹਰਿਆਣਾ ਗੱਲ
ਦੂਸਰੀ ਗੱਲ,
ਰਾਜੇਵਾਲ ਸਾਹਿਬ, ਪਿੱਛੇ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਸੀਗਾ ਵੀ ਕਿਸਾਨ ਇਕੱਠੇ ਨਹੀਂ ਹੋ ਸਕਦੇ, ਬੰਦੇ ਨਹੀਂ ਜੁੜਨੇ।
ਕਰਦਾ ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਦੂਸਰੀਆਂ ਦੋ ਨਦੀਆਂ ਜਮਨਾ ਨਦੀ ਤੇ ਸਰਸਵਤੀ ਨਦੀ, ਉਹਨਾਂ ਦੇ ਵਿੱਚ ਹੀ ਪੰਜਾਬ ਦਾ ਹੱਕ ਆ,
18 ਤਰੀਕ ਨੂੰ ਤੁਸੀਂ ਚੰਡੀਗੜ੍ਹ ਧਰਨਾ ਲੈਣ ਜਾ ਰਹੇ ਹੋ, ਕਿਆ ਕਹਿ ਸਕਦੇ ਵੀ ਇਹ ਟ੍ਰੇਲਰ ਹੈ ਜਾਂ ਫਿਰ ਕੀ ਉਹਦੇ ਤੇ ਸਪਸ਼ਟੀਕਰਨ ਕੀ ਹੈ?
ਦੇਖੋ, ਭਗਵੰਤ ਮਾਨ ਦੇ ਕਹਿਣ ਨਾਲ ਕਾਵਾਂ ਦੇ ਕਿਹਾ ਢੱਗੇ ਨਹੀਂ ਮਰਦੇ।
ਕਿਉਂਕਿ ਪਹਿਲਾਂ ਵੀ ਪੰਜਾਬ ਤੇ ਹਰਿਆਣਾ ਇੱਕ ਸੀ, ਉਦੋਂ ਦੋ ਨਦੀਆਂ ਵਗ ਰਹੀਆਂ ਸੀ, ਉਹਦੇ ਪਾਣੀ ਦਾ ਕੋਈ ਵੀ ਅਜੇ ਤੱਕ ਅਸੀਂ ਹਿਸਾਬ ਨਹੀਂ ਕੀਤਾ।
ਇਹ ਜੇ ਕਈ ਮੁੱਖ ਮੰਤਰੀ ਆਏ, ਕਈ ਗਏ, ਪੰਜਾਬ ਦੇ ਲੋਕ ਲੜਨਾ ਜਾਣਦੇ ਨੇ, ਲੜਨਗੇ। ਅਸੀਂ ਅਨੇਕਾਂ ਮੋਰਚੇ ਲੜੇ ਨੇ, ਤਾਂ ਇਹਨਾਂ ਦੇ ਤਾਂ ਪੈਰੇਟ ਬਟੇਰਾ ਆਇਆ, ਸਾਡੀ ਕਾਰਗੁਜ਼ਾਰੀ ਸੀ, ਸਰਕਾਰ ਇਹ ਬਣਾ ਗਏ।
ਆ ਜਿਹੜੇ ਦਰਿਆਵਾਂ ਦਾ ਪਾਣੀ ਆ ਉਹ 40 60 ਦੇ ਰੇਸ਼ੋ ਦੇ ਨਾਲ ਹਰਿਆਣਾ ਲੈ ਕੇ ਜਾ ਰਿਹਾ।
ਤੇ ਉਹਨੂੰ ਤਾਂ ਹੁਣ ਉਹਦੀ ਵੀ ਸੰਗ ਹੈ ਨਹੀਂ, ਕੋਈ ਸ਼ਰਮ ਨਹੀਂ, ਕੋਈ ਉਹਦਾ ਅਹਿਸਾਸ ਵੀ ਨਹੀਂ ਵੀ ਇਹਨਾਂ ਲੋਕਾਂ ਦੇ ਸਿਰ ਤੇ ਸਰਕਾਰ ਬਣੀ ਹੈ, ਉਹਨਾਂ ਨੂੰ ਕ੍ਰਿਟਿਸਾਈਜ਼ ਕਰਦਾ।
ਤੇ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ ਕਿ ਆ ਜਿਹੜੇ ਫੈਸਲੇ ਤੁਸੀਂ ਬੈਠ ਕੇ ਚੰਡੀਗੜ੍ਹ ਦੇ ਵਿੱਚ ਕਰ ਰਹੇ ਜੇ, ਇਹਨਾਂ ਨੂੰ ਵਾਪਸ ਲਓ ਤੇ ਜਿਹੜੀਆਂ ਧਾਰਾਵਾਂ
ਕੋਈ ਨਹੀਂ, 18 ਤਰੀਕ ਨੂੰ ਉਹ ਵੀ ਪਤਾ ਲੱਗ ਜੂ, ਆ ਗਈ।
ਇੱਕ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਵੀ ਮੈਂ ਪੰਜਾਬ ਨੂੰ ਇੱਕ ਐਸਵਾਈਐਲ ਦੇ ਇੱਕ ਵੀ ਬੂੰਦ ਪਾਣੀ ਬਾਹਰ ਨਹੀਂ ਦਊਂਗਾ, ਪਰ ਆਮ ਆਦਮੀ ਪਾਰਟੀ ਹਰਿਆਣਾ 'ਚ ਕਹਿੰਦੀ ਹੈ ਸਰਕਾਰ ਆਉਣ ਦੋ, ਅਸੀਂ ਪਾਣੀ ਤੁਹਾਨੂੰ ਦੇ ਕੇ ਰਵਾਂਗੇ।
70 79 80 ਗੈਰ ਸੰਵਿਧਾਨਕ ਢੰਗ ਦੇ ਨਾਲ ਇਹ ਦਰਜ ਕਰਕੇ ਸਾਡਾ ਪਾਣੀ ਖੋਹਿਆ, ਇਹਨਾਂ ਧਾਰਾਵਾਂ ਨੂੰ ਵੀ ਰੱਦ ਕੀਤਾ ਜਾਵੇ ਤੇ ਪੰਜਾਬ ਦਾ ਪਾਣੀ ਪੰਜਾਬ ਨੂੰ ਦਿੱਤਾ ਜਾਵੇ।
ਇਸ ਬਿਆਨ ਨੂੰ ਫਿਰ ਤੁਸੀਂ ਕਿਸ ਤਰ੍ਹਾਂ ਦੇਖੋਗੇ? ਕਿਸਾਨ ਆਗੂ ਲੱਗੇ ਤਾਂ ਪਾਣੀ ਦੇ ਮੁੱਦੇ ਤੇ ਹੋਏ ਨੇ ਇਸ ਵਕਤ।
ਇੰਨੀਆਂ ਹੀ ਅੱਜ ਬੇਨਤੀਆਂ ਕਰਨੀਆਂ ਤੁਹਾਨੂੰ।
ਇਸੇ ਕਰਕੇ ਬੇਵਿਸ਼ਵਾਸੀ ਹੈ।
ਆਖਰ ਦੇ ਵਿੱਚ ਦੱਸ ਦੇਣਾ, ਵੱਡੀ ਤਿਆਰੀ ਕਰਕੇ ਆਪਾਂ 18 ਤਰੀਕ ਨੂੰ ਆਉਣਾ, ਪੰਜਾਬ ਦਾ ਪਾਣੀ ਬਚਾਉਣਾ ਵਾ।
ਹਰਿਆਣੇ ਜਾ ਕੇ ਕੁਝ ਕਹਿੰਦਾ ਹੈ, ਰਾਜਸਥਾਨ ਜਾ ਕੇ ਕੁਝ ਕਹਿੰਦਾ ਹੈ, ਪੰਜਾਬ ਜਾ ਕੇ ਕੁਝ ਕਹਿੰਦਾ ਹੈ। ਔਰ ਇਹ ਤੋਂ ਵੀ ਇਲਾਵਾ ਜਦੋਂ ਉੱਥੇ ਦਿੱਲੀ ਬਹਿਸ ਹੁੰਦੀ ਹੈ ਸੁਪਰੀਮ ਕੋਰਟ 'ਚ, ਇਹਨਾਂ ਦਾ ਵਕੀਲ ਕਹਿੰਦਾ ਵੀ ਅਸੀਂ ਤਾਂ ਕੱਢਣਾ ਚਾਹੁੰਦੇ ਹਾਂ ਨਹਿਰ, ਪਰ ਕਿਸਾਨ ਜਥੇਬੰਦੀਆਂ ਨਹੀਂ ਕੱਢਣ ਦਿੰਦੀਆਂ।
ਪੰਜਾਬ ਪਾਣੀ ਆ ਤੇ ਪੰਜਾਬ ਆ, ਪਾਣੀਆਂ ਤੇ ਆਪਾਂ ਵਾ, ਪਾਣੀਆਂ ਤੇ ਧਰਤੀ ਆ। ਇਸ ਕਰਕੇ ਤਗੜੇ ਹੋ ਕੇ ਆਪਾਂ ਪਿੰਡਾਂ ਦੇ ਵਿੱਚ ਤਿਆਰੀ ਕਰੀਏ 18 ਤਰੀਕ ਦੀ। ਅੱਜ ਜਿਹੜਾ ਆਪਾਂ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਆਏ ਆ, ਬਹੁਤ ਸਰਕਾਰ ਨੂੰ ਜਿਹੜਾ ਇਹ ਕਹਿ ਲਈਏ ਤੇ ਤੁਹਾਡਾ ਅੱਜ ਫਿਕਰ ਬਣਿਆ ਹੋਇਆ ਵਾ ਵੀ ਇਹ 18 ਤਰੀਕ।
ਇੱਕ ਇਹਨਾਂ ਗੱਲਾਂ ਤੋਂ ਲੋਕ ਹੁਣ ਚੌਕਸ ਨੇ, ਹੁਣ ਨਹੀਂ ਕਿਸੇ ਨੂੰ ਕੋਈ ਮੂਰਖ ਬਣਾ ਸਕਦਾ। ਅਸੀਂ ਬਖਸ਼ਾਂਗੇ ਨਹੀਂ ਇਸ ਮੁੱਖ ਮੰਤਰੀ ਨੂੰ ਵੀ ਜੇ ਇਦਾਂ ਪੰਜਾਬ ਦਾ ਗਲ ਵੱਢੂਗਾ।